ਇਹਨਾਂ ਕ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਹਰਦੋ ਹਰਦਰਵਾਰ ਦੇ ਵਿੱਚ ਨਾ ਇੱਕ ਘਰਵਾ ਰਾਖੀ ਉਹਦਾ ਲੜਕਾ ਜਿਹੜਾ ਨਾ ਉਹ ਹੈ ਰਣਵੇਜਦਾ ਤੇ ਉਹ ਨਜਾਇਜ਼ ਹਥਿਆਰ ਰਹਿ ਗਿਆ ਤੇ ਮੈਂ ਆਪਣੀ ਪੁਲਿਸ ਪਾਰਟੀ ਉੱਥੇ ਭੇਜੀ ਸੀ ਤੇ ਉਹ ਜਿਹੜਾ ਲੜਕਾ ਸੀ ਉਹ ਤੇ ਗਿਆ ਉੱਥੇ ਮੌਕੇ ਤੋਂ ਹੈ ਨਹੀਂ ਤੇ ਉਹਦੇ ਨਾ ਜਿਹੜੀ ਮਾਤਾ ਸੀ ਉਹਦੇ ਕੋਲੋਂ 750 ਗ੍ਰਾਮ ਹੈ ਰਣੂ ਬਰਾਮਦ ਹੋਈ ਆ ਤੇ ਮੌਕੇ ਤੇ ਅਸੀਂ ਮੁਕਦਮਾ ਦਰਜ ਕਰਕੇ ਮਾਨਯੋਗ ਡੀਐਸਪੀ ਸਾਹਿਬ ਜਿਹੜਾ ਡੇਰਾ ਬਾਬਾ ਨਾਨਕ ਲੱਗੇ ਹੋਏ ਨੇ ਉਹ ਵੀ ਮੌਕੇ ਤੇ ਆਏ ਹੈ ਵੀ ਰਿਕਵਰੀ ਕਰਕੇ ਤਾਂ ਉਹਨਾਂ ਦੀ ਹਾਜ਼ਰੀ ਵਿੱਚ ਮੁਕਦਮਾ ਜਿਹੜਾ ਵਾ 11 22325 21685 ਦੇ ਤਹਿਤ ਦਰਜ ਕਰ ਲਿਆ ਗਿਆ ਵਾ ਬਾਕੀ ਜਿਹੜੇ ਇਹਦੇ ਲਿੰਕ ਹੈਗੇ ਆ ਜਿੱਥੇ-ਜਿੱਥੇ ਵੀ ਹੈਗੇ ਆ ਉਹਨਾਂ ਨੂੰ ਉਹਦਾ ਪਤਾ ਕਰਕੇ ਜਿਹੜੇ-ਜਿਹੜੇ ਵੀ ਇਸ ਕੰਮ ਦੇ ਵਿੱਚ ਹੋਰ ਆਉਣਗੇ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਇੱਕ ਰਾਜੀ ਹੈਗੀ ਆ ਉਹਨੂੰ ਰੈਕਟ ਕਰ ਲਿਆ ਮੌਕੇ ਤੋਂ ਤੇ ਬਾਕੀ ਉਹਦੀ ਪੁੱਛਗਿੱਛ ਤੇ ਉਹਦਾ ਬੇਟਾ ਉਹ ਵੀ ਨਾਮਜਦਵਾ ਤੇ ਉਹਨੂੰ ਰੈਕਟ ਕਰਨ ਵਾਸਤੇ ਕਰੀਏ ਕਰ ਰਹੇ ਆ ਦੇ ਬਾਹਰ ਨਾ ਉਹਦੇ ਘਰ ਦੇ ਬਾਹਰ ਵਾਲ ਇੱਕ ਟਰਾਂਸਫਰ ਵਜ੍ਹਾ ਹੀ ਉੱਥੇ ਉਹ ਖੜੇ ਸੀ ਉੱਥੇ ਉਹਨਾਂ ਨੂੰ ਕਾਬੂ ਕਰਕੇ ਕਵਰੀ ਹੋਈ ਪਹਿਲਾਂ ਤਾਂ ਤੁਸੀਂ ਕੋਈ ਕਹਿ ਨਹੀਂ ਸਕਦੇ ਪਰ ਸਾਨੂੰ ਤੇ ਇਨਫੋਰਮੇਸ਼ਨ ਮਿਲੀ ਆਹੀ ਗਏ ਆ ਤੇ ਰਿਕਵਰੀ ਹੋਈ ਆ ਪਰ ਪਤਾ ਲੱਗਾ ਪਿੰਡ ਦੇ ਵਿੱਚ ਹੋ ਰਿਹਾ ਵੀ ਇਹ ਕਾਫੀ ਜਲਤੋਂ ਕਰ ਰਹੇ ਆ ਕੰਮ ਇਹ ਸਰ ਜਿਹੜੇ ਇਹਦਾ ਲਿੰਕ ਜਿਹੜੇ ਨੇ ਕੋਈ ਪਾਕਿਸਤਾਨ ਨਾਮ ਵੀ ਹੈਗੇ ਆ ਕਿ ਜਾਂ ਮਤਲਬ ਤੋਂ ਲੋਕਲ ਇਹ ਹੁਣ ਤਫਤੀਸ਼ ਦੇ ਦੌਰਾਨ ਜਦੋਂ ਉਹਦਾ ਬੇਟਾ ਪੜ੍ਹਿਆ ਜਾਊਗਾ ਨਾ ਉਤੋਂ ਫੇਰ ਲਵਾਂਗੇ ਕੁਝ ਕੁਛ ਵੀ ਇਹਨੇ ਕਿੱਥੋਂ ਲਿਆਂਦੀ ਆ ਕੀ ਆ ਉਹ ਹਰ ਕੰਮ ਜਿਹੜਾ ਵਾ ਤਫ਼ਤੀਸ਼ ਦੇ ਵਿੱਚ ਜੋ ਹੀ ਆਊਗਾ ਉਹ ਦੇਖ ਲਾਂਗੇ ਅੱਜ ਨੂੰ ਮਨਜੋ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਜੀ ਰਿਮਾਂਡ ਹਾਸਲ ਕਿੱਥੇ ਜਾਏਗਾ ਹਾਂਜੀ ਪੁਲਿਸ ਆਪਣੀ ਕਿੱਡੀ ਕੁ ਵੱਡੀ ਜਿਹੜੀ ਆਪਣਾ ਉਪਲਬਧੀ ਬਣਦੀ ਹੈ ਦੇਖੋ ਅਸੀਂ ਜੋ ਜਿਹੜੇ ਇਹੋ ਜਿਹੇ ਨਸ਼ਾ ਤਸ਼ਕਰੀ ਹੈਗੇ ਉਹਨਾਂ ਨੂੰ ਫੜਨ ਵਾਸਤੇ ਵੱਤ ਵੱਦ ਪ੍ਰਾਲੇ ਕਰ ਰਹੇ ਆ ਤੇ ਬਾਕੀ ਸਾਡੀ ਜਾਰੀ ਹੈ ਕੋਸ਼ਿਸ਼ ਇਹੋ ਜੇ ਨਸ਼ਾ ਸਮਾਖਲ ਨੂੰ ਕਾਬੂ ਕਰਨ ਵਾਸਤੇ